ਤਾਂ ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਸ਼ਰਧਾਲੂਆਂ ਨਾਲ ਭਰੀ ਹੋਈ ਇੱਕ ਨਿੱਜੀ ਬੱਸ ਜਿਹੜੀ ਆ ਬੁਰੇ ਤਰੀਕੇ ਦੇ ਨਾਲ ਪਲਟੀ ਹੈ। ਬਿਲਾਸਪੁਰ ਦੇ ਵਿੱਚ ਇਹ ਸ਼ਰਧਾਲੂਆਂ ਨਾਲ ਭਰੀ ਹੋਈ ਬੱਸ ਪਲਟੀ ਹੈ, ਜਿਸ ਦੇ ਵਿੱਚ ਛੱਤੀ ਸ਼ਰਧਾਲੂ ਮੌਜੂਦ ਸਨ। ਬੱਤੀ ਸ਼ਰਧਾਲੂਆਂ ਦੇ ਬੁਰੇ ਤਰੀਕੇ ਦੇ ਨਾਲ ਸੱਟਾਂ ਲੱਗੀਆਂ ਨੇ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਸਕਰੀਨ ਉੱਤੇ ਤੁਸੀਂ ਦੇਖ ਪਾ ਰਹੇ ਹੋ ਤਾਂ ਸ਼ਰਧਾਲੂਆਂ ਨਾਲ ਭਰੀ ਹੋਈ ਨਿੱਜੀ ਬੱਸ ਬੁਰੇ ਤਰੀਕੇ ਦੇ ਨਾਲ ਪਲਟੀ ਹੈ। ਬਿਲਾਸਪੁਰ ਦੇ ਵਿੱਚ ਇਹ ਘਟਨਾ ਵਾਪਰੀ ਹੈ। ਹਿਮਾਚਲ ਹਿਮਾਚਲ ਦੇ ਬਿਲਾਸਪੁਰ ਵਿੱਚ ਘਟਨਾ ਵਾਪਰੀ ਹੈ। ਦੇਰ ਰਾਤ ਇੱਕ ਤੋਂ ਡੇਢ ਵਜੇ ਦੇ ਵਿਚਾਲੇ ਇਹ ਘਟਨਾ ਵਾਪਰੀ ਹੈ, ਜਦੋਂ ਇੱਕ ਧਾਰਮਿਕ ਸਥਾਨ ਤੋਂ ਨਤਮਸਤਕ ਹੋ ਰਹੇ ਹੋ ਕੇ ਸਾਰੇ ਸ਼ਰਧਾਲੂ ਜਿਹੜੇ ਵਾਪਸ ਆ ਰਹੇ ਸੀ, ਪਰ ਇੱਕ ਨਿੱਜੀ ਬ- ਬੱਸ ਜਿਹੜੀ ਇਹਨਾਂ ਦੇ ਵੱਲੋਂ ਬੁੱਕ ਕਰਾਈ ਹੋਈ ਸੀ, ਬਿਲਾਸਪੁਰ ਦੇ ਨੇੜੇ ਆ ਕੇ ਉਹ ਪਲਟ ਜਾਂਦੀ ਆ, ਬੇਕਾਬੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਚੀਕ ਚਿਹਾੜਾ ਜਿਹੜਾ ਹੈ ਉਹ ਸ਼ਰਧਾਲੂਆਂ ਦੇ ਵਿਚਾਲੇ ਮੱਚ ਜਾਂਦਾ। ਹਾਲਾਂਕਿ ਲੋਕਲ ਲੋਕ ਮੌਕੇ ਤੇ ਖੜਾਕ ਦੇ ਬਾਅਦ ਇਕੱਠੇ ਹੁੰਦੇ ਨੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਆ ਸ਼ਰਧਾਲੂਆਂ ਨੂੰ ਰੈਸਕਿਊ ਕੀਤਾ ਜਾਂਦਾ ਹੈ, ਪਰ ਗਨੀਮਤ ਰਹੀ ਕਿ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਅ, ਨਹੀਂ ਹੋਇਆ। ਸੱਟਾਂ ਹਾਲਾਂਕਿ ਬੇਸ਼ੱਕ ਇਹਨਾਂ ਦੇ ਲੱਗੀਆਂ ਨੇ, ਪਰ ਕਿਸੇ ਦਾ ਜਾਨੀ ਨੁਕਸਾਨ ਇਸ ਦੇ ਵਿੱਚ ਅ, ਨਹੀਂ ਹੋਇਆ ਤੇ ਹਸਪਤਾਲ ਦੇ ਵਿੱਚ ਇਹਨਾਂ ਸਾਰੇ ਮਰੀਜ਼ਾਂ ਨੂੰ ਦਾਖਲ ਕਰਵਾਇਆ ਗਿਆ। ਮੌਕੇ ਦੱਸ ਦੇਣਾ ਚਾਹੁੰਦੇ ਕਿ ਹਿਮਾਚਲ ਦੇ ਸੀਐਮ ਸੁੱਖੂ ਜਿਹੜੇ ਆ ਉੱਥੇ ਪਹੁੰਚਦੇ ਨੇ, ਸਾਰੇ ਸ਼ਰਧਾਲੂਆਂ ਦਾ ਹਾਲ ਚਾਲ ਉਹਨਾਂ ਦੇ ਵੱਲੋਂ ਪੁੱਛਿਆ ਗਿਆ, ਉਹਨਾਂ ਦਾ ਪਤਾ ਜਿਹੜਾ ਹੈ ਉਹ ਅ, ਲਿਆ ਗਿਆ ਹੈਗਾ। ਤਾਂ ਸਾਰੇ ਸ਼ਰਧਾਲੂ ਤਕਰੀਬਨ ਜਿਹੜੇ ਆ ਜ਼ਖਮੀ ਹੋ ਚੁੱਕੇ ਸੀਗੇ। ਬੱਸ ਬੇਕਾਬੂ ਹੋ ਗਈ, ਰਾਤ ਨੂੰ ਪਤਾ ਨਹੀਂ ਲੱਗਿਆ, ਉਸ ਤੋਂ ਬਾਅਦ।